ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਦੇ ਨਿਰਤੱਕ ਆਗੂ ਬਿਕਰਮਜੀਤ ਸਿੰਘ Majithia ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਪੁਖਤਾ ਸਬੂਤ ਜਿਹੜੇ ਮੁਹੱਈਆ ਕਰਵਾਏ ਜਾ ਰਹੇ ਨੇ ਬਿਕਰਮਜੀਤ ਸਿੰਘ Majithia ਦੇ ਵਿਰੁੱਧ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਿਰਤੱਕ ਆਗੂ ਸਾਬਕਾ ਮੰਤਰੀ ਬਿਕਰਮਜੀਤ ਸਿੰਘ Majithia ਦਾ ਸਾਥ ਦਿੱਤਾ। ਜਿਨ੍ਹਾਂ ਨੇ ਕਾਰਵਾਈ ਕਰਨੀ ਸੀ, ਉਹਨਾਂ ਉੱਤੇ ਪ੍ਰੈਸ਼ਰ ਪਾਇਆ ਗਿਆ। ਈਵਨ ਦੋ ਕੈਪਟਨ ਅਮਰਿੰਦਰ ਸਿੰਘ ਨੇ ਵੀ ਰੋਕ ਲਗਾਈ ਕਿ ਬਿਕਰਮਜੀਤ ਸਿੰਘ Majithia ਉੱਤੇ ਕਾਰਵਾਈ ਨਾ ਕੀਤੀ ਜਾਵੇ, ਲੇਕਿਨ ਅੱਜ ਉਹਨਾਂ ਨੇ ਜਿਹੜੇ ਖੁਲਾਸੇ ਕੀਤੇ, ਕਿਉਂਕਿ ਅੱਜ ਸਪੈਸ਼ਲ ਵਿਜੀਲੈਂਸ ਡਿਪਾਰਟਮੈਂਟ ਵੱਲੋਂ ਉਹਨਾਂ ਨੂੰ ਬੁਲਾਇਆ ਗਿਆ ਸੀ, ਪੰਜਾਬ ਦੇ ਸਾਬਕਾ ਡੀਜੀ ਸਿਧਾਰਥ ਚਟੋਪਾਧਿਆਏ ਨੂੰ। ਸਿਧਾਰਥ ਹੋਰਾਂ ਨੇ ਸਾਰੇ ਹੀ ਖੁਲਾਸੇ ਕੀਤੇ ਭਈ ਕਿਸ ਤਰ੍ਹਾਂ ਜਿਹੜਾ ਹੈ ਨਸ਼ਾ ਤਸਕਰੀ ਕੀਤੀ ਜਾਂਦੀ ਸੀ ਅਤੇ ਨਸ਼ਾ ਤਸਕਰੀ ਦੇ ਬਦਲੇ ਬਾਹਰ ਦੇ ਦੇਸ਼ਾਂ ਦੇ ਵਿੱਚ ਹਥਿਆਰ ਸਪਲਾਈ ਕੀਤੇ ਜਾਂਦੇ ਸੀ। ਇਹ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਸਮੇਂ ਦੀ ਸਰਕਾਰ ਨੇ ਇਹ ਬਿਕਰਮਜੀਤ ਸਿੰਘ Majithia ਉੱਤੇ ਕਾਰਵਾਈ ਨਹੀਂ ਹੋਣ ਦਿੱਤੀ। ਬਿਕਰਮਜੀਤ ਸਿੰਘ Majithia ਉੱਤੇ ਕਾਰਵਾਈ ਨਾ ਹੋਣ ਕਾਰਨ ਐਡਾ ਵੱਡਾ ਖਿਲਾਰਾ ਪਿਆ ਹੈ। ਉਹਨਾਂ ਕਿਹਾ ਮੈਨੂੰ 540 ਕਰੋੜ ਰੁਪਏ ਦਾ ਪਤਾ ਨਹੀਂ, 540 ਕਰੋੜ ਰੁਪਏ ਉਹਨਾਂ ਨੇ ਕਿਵੇਂ ਬਣਾਇਆ, ਕਿੱਥੋਂ ਆਇਆ, ਉਹ ਪੰਜਾਬ ਦੇ ਮੁੱਖ ਮੰਤਰੀ ਜਾਂ ਵਿਜੀਲੈਂਸ ਡਿਪਾਰਟਮੈਂਟ ਦੇ ਸਰਵਉੱਚ ਅਧਿਕਾਰੀ ਜਾਂ ਇਹ ਮਾਮਲਾ ਹੁਣ ਸੁਪਰੀਮ ਕੋਰਟ ਜਾਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਜਾਵੇਗਾ, ਉਹ ਦੱਸਣਗੇ ਕਿ 540 ਕਰੋੜ ਰੁਪਏ ਕਿਵੇਂ ਆਇਆ। ਲੇਕਿਨ ਮੈਂ ਇੱਕ ਗੱਲ, ਸਾਬਕਾ ਪੰਜਾਬ ਦੇ ਡੀਜੀਪੀ ਸਿਧਾਰਥ ਚਟੋਪਾਧਿਆਏ ਨੇ ਕਿਹਾ ਕਿ ਮੈਂ ਇੱਕ ਗੱਲ ਦਾ ਦਾਅਵਾ ਕਹਿਣਾ ਕਿ ਨਸ਼ਾ ਤਸਕਰੀ ਬਿਕਰਮਜੀਤ ਸਿੰਘ Majithia ਵੱਲੋਂ ਕੀਤੀ ਗਈ, ਹਥਿਆਰਾਂ ਅਤੇ ਨਸ਼ੇ ਦਾ ਆਦਾਨ ਪ੍ਰਦਾਨ ਕੀਤਾ ਗਿਆ ਅਤੇ ਬਹੁਤ ਸਾਰਾ ਪੈਸਾ ਕਮਾਇਆ। ਮੈਨੂੰ ਇੰਨਾ ਨਹੀਂ ਪਤਾ ਕਿ ਐਗਜ਼ੈਕਟ ਅਮਾਉਂਟ ਕਿੰਨੀ ਹੈ। ਯਾਨੀ ਕਿ ਬਿਕਰਮਜੀਤ ਸਿੰਘ Majithia ਦੇ ਖਿਲਾਫ ਜਿਹੜੇ ਨੇ ਉਹ ਸਿਧਾਰਥ ਹੋਣੀਂ ਵੀ ਭੁਗਤ ਗਏ। ਕੈਪਟਨ ਅਮਰਿੰਦਰ ਸਿੰਘ ਨੇ ਕਾਰਵਾਈ ਹੋਣ ਤੋਂ ਰੋਕੀ। ਉਸ ਤੋਂ ਬਾਅਦ ਜਦੋਂ 2021 ਦੇ ਵਿੱਚ ਕਾਰਵਾਈ ਹੋਣ ਕਰਨੀ ਸੀ ਉਹਨਾਂ ਦੇ, ਜਿਨ੍ਹਾਂ ਦੇ ਹੱਥ ਵਿੱਚ ਕੇਸ ਸੀ, ਪੰਜਾਬ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਦੇ, ਤਾਂ ਉਹਨਾਂ ਦਾ ਫਿਰ ਤਬਾਦਲਾ ਕਰ ਦਿੱਤਾ ਗਿਆ। ਯਾਨੀ ਕਿ ਸਾਰਾ ਸਿਸਟਮ ਜਿਹੜਾ ਹੈ ਉਹ ਆਪਣੇ ਵੱਸ ਵਿੱਚ ਕੀਤਾ ਸੀ। ਐਡੇ ਵੱਡੇ ਕਾਂਡ ਨੂੰ ਕਿਵੇਂ, ਸਕੈਂਡਲ ਨੂੰ ਜਾਂ ਕਾਂਡ ਨੂੰ ਅੰਜਾਮ ਦਿੱਤਾ ਗਿਆ। ਹਰ ਪਾਸੇ ਰੌਲਾ ਪਿਆ ਹੋਇਆ ਹੈ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਤਾਰੀਫਾਂ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਨੇ ਨਸ਼ਾ ਖਾਧਾ, ਜਿਹੜੇ ਮੌਤ ਦੀ ਭੇਟ ਚੜ੍ਹ ਗਏ, ਤੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਆਗੂਆਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕੀਤਾ ਕੀਤਾ ਜਾ ਰਿਹਾ ਹੈ। ਹਾਲਾਂਕਿ ਚਰਨਜੀਤ ਸਿੰਘ ਚੰਨੀ ਦੇ ਆਨਲਾਈਨ ਬਿਆਨ ਨੇ, ਉਹਨਾਂ ਨੇ ਨਸ਼ੇ ਦਾ ਸੁਦਾਗਰ ਕਿਹਾ ਸੀ ਬਿਕਰਮਜੀਤ ਸਿੰਘ Majithia ਨੂੰ। ਇਹੀ ਬਿਆਨ ਆਨਲਾਈਨ ਸੋਸ਼ਲ ਮੀਡੀਆ ਤੇ ਵੀਡੀਓ ਪਈਆਂ ਨੇ ਸੁਖਪਾਲ ਸਿੰਘ ਖਹਿਰਾ ਦੀਆਂ ਕਿ ਕਰਤਾ ਧਰਤਾ ਡਰੱਗ ਤਸਕਰੀ ਦਾ ਉਹ ਹੈ ਬਿਕਰਮਜੀਤ Majithia. ਇਹੀ ਗੱਲ ਕਹੀ ਸੀ ਰਵਨੀਤ ਬਿੱਟੂ ਨੇ। ਹੁਣ ਪਤਾ ਨਹੀਂ ਉਹਨਾਂ ਨੂੰ ਕਿਉਂ ਬਚਾਉਣ ਲੱਗੇ ਹੋਏ ਨੇ। ਕਿਤੇ ਚੋਰ ਦੀ ਦਾੜ੍ਹੀ ਦੇ ਵਿੱਚ ਤਿਣਕਾ ਤਾਂ ਨਹੀਂ ਕਿ ਸਾਡੇ ਉੱਤੇ ਗਾਜ਼ ਆਵੇਗੀ, ਸਾਡੀ ਆਉਣ ਵਾਲੀ ਜਿਹੜੀ ਘੜੀ ਹੈ ਦੁੱਖ ਦੀ ਘੜੀ ਹੈ। ਇਸ ਕਰਕੇ ਬਿਕਰਮਜੀਤ ਸਿੰਘ Majithia ਦੇ ਹੱਕ ਵਿੱਚ ਹੁਣ ਸੋਸ਼ਲ ਮੀਡੀਆ ਤੇ ਵੀਡੀਓ ਪਾਈਆਂ ਜਾ ਰਹੀਆਂ ਨੇ। ਲੇਕਿਨ ਅੱਜ ਜੋ ਪੰਜਾਬ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਨੇ ਖੁਲਾਸੇ ਕੀਤੇ, ਉਹਨਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ।